Power media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਸ੍ਰੀ ਬ੍ਰਹਮ ਦੱਤ ਸਰਮਾ ਦੀ ਰਹਿਨੁਮਾਈ ਹੇਠ ਅੱਜ ਸਾਰੀ ਟੀਮ ਵੱਲੋਂ ਸਿਵਲ ਹਸਪਤਾਲ ਧਾਰੀਵਾਲ ਦੇ ਐਸ ਐਮ ਓ ਡਾਕਟਰ ਰਵਿੰਦਰ ਸਿੰਘ ਨੂੰ ਧਾਰੀਵਾਲ ਹਸਪਤਾਲ ਵਿਖੇ ਚੰਗੀਆਂ ਸੇਵਾਵਾਂ ਅਤੇ ਆਪਣੇ ਸਟਾਫ ਪ੍ਰਤੀ ਚੰਗੇ ਵਿਵਹਾਰ ਨੂੰ ਵੇਖਦੇ ਹੋਏ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਐਸ ਐਮ ਓ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰਾ ਮਕਸਦ ਇਕੋ ਹੈ ਕਿ ਕੋਈ ਗਰੀਬ ਹੋਵੇ ਜਾਂ ਅਮੀਰ, ਜੋ ਵੀ ਮਰੀਜ਼ ਸਾਡੇ ਕੋਲ ਆਉਂਦਾ ਹੈ ਉਸਦਾ ਸਹੀ ਤਰੀਕੇ ਨਾਲ ਇਲਾਜ ਕਰਦੇ ਹਾਂ ਅਤੇ ਪਿਆਰ ਦੀ ਭਾਵਨਾ ਨਾਲ ਵਿਵਹਾਰ ਕਰਦੇ ਰਹਾਂਗੇ। ਪ੍ਰਧਾਨ ਸ੍ਰੀ ਬ੍ਰਹਮ ਦੱਤ ਸਰਮਾ ਨੇ ਕਿਹਾ ਕਿ ਹਸਪਤਾਲ ਦਾ ਸਟਾਫ ਤੇ ਸੇਵਾ ਸੰਸਥਾਵਾਂ ਮਿਲ ਕੇ ਕੰਮ ਕਰਨ ਤਾਂ ਹੀ ਮੈਡੀਕਲ ਸਟਾਫ ਦਾ ਹੌਸਲਾ ਬਣਿਆ ਰਹਿੰਦਾ ਹੈ ਅਤੇ ਸਦਭਾਵਨਾ ਦੇ ਮਾਹੌਲ ਵਿੱਚ ਮਰੀਜ਼ ਵੀ ਖੁਸ਼ ਅਤੇ ਜਲਦੀ ਠੀਕ ਹੁੰਦੇ ਹਨ। ਇਸ ਮੌਕੇ S M O doctor Ravinder Singh, doctor Jotpal Singh, nursing sister Anjana Duggal, Sumesh Kumar, Jaspal Singh, pharmacy ਅਫਸਰ ਅਵਤਾਰ ਸਿੰਘ, ਤਸਵੀਰ ਸਿੰਘ ਤੋਂ ਇਲਾਵਾ ਹੋਰ ਸਟਾਫ ਨੂੰ ਸਿਰੋਪਾਓ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪ੍ਰਸਤ ਸਾਈਂ ਦਾਸ ਰਣੀਆ, ਚੰਦਰਕਾਂਤ, ਸੁਸ਼ੀਲਪੁਰੀ, ਡਾਕਟਰ ਇਮੈਨੂਅਲ ਸਹੋਤਾ, ਦੀਪਕ ਪਾਹੜਾ, ਰਾਣਾ ਸ਼ਰਮਾ, ਤੇਜਿੰਦਰ ਸ਼ਰਮਾ, ਰਜੇਸ਼ ਨੰਦਾ, ਰਵਿੰਦਰ ਮਹਾਜਨ, ਅਨਿਲ ਸ਼ਰਮਾ, ਵਿਕਾਸ ਸਿਟੀ ਕੇਬਲ ਵਾਲੇ, ਬਜਰੰਗ ਦਲ ਪ੍ਰਮੁੱਖ ਰੁਦਰ ਸ਼ਰਮਾ ਤੋਂ ਇਲਾਵਾ ਹੋਰ ਮੌਜੂਦ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਟੀਮ ਜਿਹੜੀ ਹੈਗੀ ਵਿਸ਼ਵ ਹਿੰਦੂ ਪਰਿਸ਼ਦ ਦੀ ਟੀਮ, ਇਹਨਾਂ ਦੇ ਸਹਿਯੋਗ ਦੇ ਨਾਲ ਇਸ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਆਪਣੇ ਐਸਐਮਓ ਸਾਹਿਬ ਰਵਿੰਦਰ ਜੀ ਆਏ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਜੀ ਸਿਵਲ ਹਸਪਤਾਲ ਇੱਕ ਐਸਾ ਹਸਪਤਾਲ ਹੈਗਾ ਜਿੱਥੇ ਕਿ ਗਰੀਬ ਤੋਂ ਗਰੀਬ ਤੋਂ ਲੈ ਕੇ ਅਮੀਰ ਤੋਂ ਅਮੀਰ ਜਿਹੜੇ ਮਰੀਜ਼ ਨੇ ਇੱਥੇ ਆਉਂਦੇ ਨੇ, ਔਰ ਜਿਹੜੀ ਇਹਨਾਂ ਦੀ ਉਹਨਾਂ ਨਾਲ ਜੋ ਆਪਣੀ ਜਿਹੜੇ ਰਿਲੇਸ਼ਨ ਰਿਲੇਸ਼ਨਸ਼ਿਪ ਹੈਗੀ ਜਿਹੜੀ ਹੈਗੀ ਬਹੁਤ ਅੱਛੀ ਆ, ਔਰ ਸਟਾਫ ਵੀ ਇੱਥੋਂ ਦਾ ਬਹੁਤ ਹੀ ਅੱਛਾ ਵਾ। ਅਸੀਂ ਪਿਛਲੀ ਵਾਰੀ ਜਿਹੜੇ ਪਿਛਲੇ ਐਸਐਮਓ ਸਾਹਿਬ ਆਏ ਸੀਗੇ, ਉਹਨਾਂ ਨਾਲ ਅਸੀਂ ਪੂਰੇ ਸਮੇਂ ਮਤਲਬ ਆਪਣੇ ਸਟਾਫ ਨੂੰ ਸਨਮਾਨਿਤ ਕੀਤਾ ਸੀਗਾ, ਔਰ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਬਦਲੀ ਹੋ ਕੇ ਇੱਥੇ ਆਈ ਆ, ਔਰ ਇਹ- ਇਹਨਾਂ ਦੇ ਬਾਰੇ ਜਦੋਂ ਮੈਨੂੰ ਪਤਾ ਲੱਗਾ ਤੇ ਵੀ ਇਹ ਵੀ ਬਹੁਤ ਇੱਕ ਮਿਲਣਸਾਰ ਔਰ ਹਰ ਇੱਕ ਦੇ ਸਹਿਯੋਗ ਦੇਣ ਵਾਲੇ ਨੇ, ਔਰ ਅਸੀਂ ਪੂਰੀ ਟੀਮ ਨੇ ਅੱਜ ਇਹ ਵੀ ਫੈਸਲਾ ਕੀਤਾ ਕਿ ਅਸੀਂ ਅੱਜ ਇਹਨਾਂ ਨੂੰ ਸਨਮਾਨਿਤ ਕਰਾਂਗੇ, ਤਾਂ ਕਿ ਜਿਹੜਾ ਹਸਪਤਾਲ ਦੇ ਵਿੱਚ ਜਿੰਨੇ ਵੀ ਮਰੀਜ਼ ਆਉਂਦੇ ਨੇ, ਜਿੰਨੇ ਵੀ ਇੱਥੇ ਇਹਨਾਂ ਨਾਲ ਅਟੈਚ ਹੈਗੇ ਨੇ, ਉਹਨਾਂ ਵਾਸਤੇ ਬਹੁਤ ਹੀ ਅੱਛਾ ਕੰਮ ਇਹ ਕਰ ਰਹੇ ਨੇ, ਅੱਛੇ ਕੰਮ ਦੇ ਨਾਲ ਮਰੀਜ਼ਾਂ ਨੂੰ ਅਟੈਂਡ ਕਰਦੇ ਨੇ। ਜਿੰਨਾ ਵੀ ਸਟਾਫ ਆ ਉਸ ਵੱਲੋਂ ਅੱਜ ਤੱਕ ਕੋਈ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ ਕਿ ਜਦ ਸਟਾਫ ਕੋਈ ਕਿਸੇ ਦਾ ਬੁਰਾ ਵਰਤਾਵ ਹੋਇਆ ਵਾ ਜਾਂ ਕਿੱਦਾਂ ਹੋਇਆ ਵਾ। ਹਰ ਚੀਜ਼ ਨੂੰ ਦਵਾਈਆਂ ਦੇ ਤੌਰ ਤੇ ਮਿਲਦੀ ਹੈ, ਹਰ ਦਵਾਈਆਂ ਮਿਲਦੀਆਂ ਪਈਆਂ ਨੇ, ਹਰ ਚੀਜ਼ ਇਹ ਕੰਡਕਟ ਕਰ ਰਹੇ ਨੇ। ਅਸੀਂ ਸਾਡੀ ਟੀਮ ਕਾਫੀ ਚਿਰ ਤੋਂ ਇਸ ਸਿਵਲ ਹਸਪਤਾਲ ਦੇ ਨਾਲ ਜੁੜੀ ਦੀ ਆ।
ਕਰੋਨਾ ਦੌਰਾਨ ਦੇ ਵਿੱਚ ਵੀ ਅਸੀਂ ਛੇ ਸੱਤ ਹਜ਼ਾਰ ਇੰਜੈਕਸ਼ਨ ਜਿਹੜੇ ਕਿ ਇਹਨਾਂ ਦੇ ਤਹਿ ਦੇ ਨਾਲ ਸੇਵਾ ਭਾਰਤੀ ਵੱਲੋਂ ਲਗਾਏ ਹੋਏ ਸੀਗੇ ਔਰ ਇਹਨਾਂ ਦੀ ਜੋ ਵੀ ਕਰ ਰਹੇ ਆ, ਅਸੀਂ ਇਹਨਾਂ ਦੀ ਮਦਦ ਨਾਲ ਸਭ ਕੁਝ ਕਰ ਰਹੇ ਆ। ਔਰ ਮੈਂ ਦਾ ਇਸ ਸਟਾਫ ਤੋਂ ਵੀ ਔਰ ਐਸ ਐਮ ਓ ਸਾਹਿਬ ਅੱਗੋਂ ਵੀ ਇਹੋ ਹੀ ਆਸ ਰੱਖਣਾ ਵਾ ਕਿ ਜਿਸ ਤਰ੍ਹਾਂ ਪਿੱਛੇ ਚੱਲਦਾ ਆ ਰਿਹਾ ਵਾ, ਪ੍ਰੇਮ ਭਾਵ ਦੇ ਨਾਲ ਹਰ ਇੱਕ ਮਰੀਜ਼ ਦੇ ਨਾਲ ਅਟੈਂਡ ਕਰਦੇ ਨੇ, ਉਸ ਤੋਂ ਇਹ ਚੱਲਦਾ ਰਹੇਗਾ। ਧੰਨਵਾਦ।
ਅ, ਨਮਸਕਾਰ, ਮੈਂ doctor Ravinder Singh, senior medical officer C S C Dhariwal. ਅ, ਮੈਨੂੰ ਬ੍ਰਿਜ ਜੀ ਨੇ ਅਪਰੋਚ ਕੀਤਾ ਸੀਗਾ ਕੁਝ ਦਿਨ ਪਹਿਲਾਂ ਕਿ ਇਹ ਇਹਨਾਂ ਦੀ ਜਿਹੜੀ ਸੰਸਥਾ ਹੈ ਵਿਸ਼ਵ ਹਿੰਦੂ ਪ੍ਰੀਸ਼ਦ, ਤੇ ਇਹ ਹਸਪੀਟਲ ਦੇ ਨਾਲ ਸ਼ੁਰੂ ਤੋਂ ਹੈਗੇ ਨੇ, ਐਸੋਸੀਏਟਡ ਹੈਗੇ ਨੇ। ਇਹਨਾਂ ਨੇ ਪਹਿਲਾਂ ਵੀ ਕਾਫੀ ਕਰੋਨਾ 'ਚ ਕੰਮ ਕੀਤੇ ਨੇ, ਫਿਰ ਪ- ਪਲਸ ਪੋਲੀਓ 'ਚ ਵੀ ਕੰਮ ਕੀਤੇ ਨੇ। ਹੁਣ ਵੀ ਇਹਨਾਂ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਮੈਂ ਆਪਣੇ ਸਾਥੀ ਨਾਲ ਲੈ ਕੇ ਆਵਾਂਗਾ ਤੇ ਅਸੀਂ ਜਿਹੜਾ ਹਸਪੀਟਲ ਦੇ ਨਾਲ ਕੁਝ ਵੀ ਜੇ ਕੋਈ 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 ਵੀ ਕੰਮ ਹੈਗਾ, ਜਿਸ ਤਰ੍ਹਾਂ ਕੋਈ ਪੇੜ ਲਗਾਉਣਾ ਜਾਂ ਕੋਈ ਹੋਰ ਕੰਮ, ਸਾਨੂੰ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਸੌਂਪੀ ਜਾਂਦੀ ਆ ਤੇ ਉਹ ਅਸੀਂ ਕਰਨ ਨੂੰ ਤਿਆਰ ਆ। ਫਿਰ ਅੱਜ ਅਸੀਂ ਇੱਕ ਗੈਟ ਟੂਗੇਦਰ ਛੋਟੀ ਜਿਹੀ ਇੱਕ ਕੀਤੀ ਸੀ ਜਿਸ ਜਿਸ ਵਿੱਚ ਇਹਨਾਂ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਮੈਂ ਆਸ ਰੱਖਦਾ ਕਿ ਪੇਸ਼ੈਂਟ ਨੂੰ ਲੋ- ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਜੋ ਵੀ ਇਹਨਾਂ ਦੇ ਸਹਿਯੋਗ ਦੀ ਸਾਨੂੰ ਜ਼ਰੂਰਤ ਹੋਏਗੀ, ਉਹ ਅਸੀਂ ਇਹਨਾਂ ਨੂੰ ਜ਼ਰੂਰ ਅਸੀਂ ਪੁੱਛਾਂਗੇ। ਮੈਂ ਐਨਜੀਓ ਨੂੰ ਇਹੀ ਸਾਰੇ ਐਨਜੀਓ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਉਹ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਕਿਸੇ ਵੀ ਹਸਪੀਟਲ, ਸਕੂਲ ਹੈ ਤੇ ਉੱਥੇ ਜਿਹੜੇ ਜਿਹੜੇ EMPLOYEES ਨੇ, ਜਿਹੜੇ ਉੱਥੋਂ ਦੇ ਹੈਗੇ ਨੇ ਸਟਾਫ ਮੈਂਬਰ ਨੇ, ਉਹਨਾਂ ਨੂੰ ਪੂਰਾ ਕੋਆਪਰੇਟ ਕਰਨ ਤੇ ਜਿੱਥੇ ਵੀ ਕਿਤੇ ਵੀ ਕੋਈ ਵੀ ਜ਼ਰੂਰਤ ਪੈਂਦੀ ਹੈ ਤੇ ਪੂਰੇ ਤੇ ਪੂਰਾ ਨਾਲ ਸਹਿਯੋਗ ਦੇਣ।